ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਦਵਿੰਦਰ ਸਿੰਘ ਸੰਤ ਸਿਪਾਹੀ ਸੋਸਾਇਟੀ ਲੁਧਿਆਣਾ ਤੋਂ ਪੰਜਾਬੀਓ ਅੱਜ ਮੈਂ ਤੁਹਾਨੂੰ ਕੁਝ ਉਹਨਾਂ ਪ੍ਰਜਾਤੀਆਂ ਬਾਰੇ ਦੱਸਣ ਲੱਗਾ ਚਿੰਨਾਣੇ ਪੰਜਾਬ ਦੇ ਵਿੱਚ ਅਖੌਤੀ ਜਥੇਬੰਦੀਆਂ ਦਾ ਝੰਡਾ ਚੱਕਿਆ ਹੋਇਆ ਪਾ ਤੇ ਉਹਦੇ ਝੰਡੇ ਦੇ ਹੇਠ ਬਦਮਾਸ਼ੀਆਂ ਤੇ ਕਬਜ਼ੇ ਕਰਦੇ ਨੇ ਮੈਂ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜਿਹੜੀ 12 ਤਰੀਕ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਗੁਰੂ ਕਾ ਬਡਾਲੀ ਛਾਟਾ ਸਾਹਿਬ ਦੇ ਲਾਗੇ ਪਿੰਡ ਪੈਂਦਾ ਉੱਥੇ ਐਸਸੀ ਸਮਾਜ ਦੀ 2 ਢਾਈ ਕਿੱਲੇ ਜ਼ਮੀਨ ਹੈ ਟੋਟਲ ਕਾਰਪੋਰੇਸ਼ਨ ਦੀ ਜ਼ਮੀਨ ਹੈ ਉਹ ਘੱਟੋ ਘੱਟ 32 33 ਕਿੱਲੇ ਦੱਸੀ ਜਾ ਰਹੀ ਹੈ ਔਰ 32 33 ਕਿੱਲੇ ਕਾਰਪੋਰੇਸ਼ਨ ਦੀ ਜ਼ਮੀਨ ਆ ਔਰ ਉਹਦੇ ਵਿੱਚੋਂ 2 ਢਾਈ ਕਿੱਲੇ ਜ਼ਮੀਨ ਜਿਹੜੀ ਆ ਉਹਦੇ ਵਿੱਚ ਇੰਦਰਾ ਕਲੋਨੀ ਦੇ ਨਾਂ ਤੇ ਐਸਸੀ ਸਮਾਜ ਦੇ ਗਰੀਬ ਭੈਣ ਭਰਾਵਾਂ ਦੀ ਵਸੂ ਇੱਥੇ ਉਹਨਾਂ ਨੇ ਆਪਣਾ ਇੱਕ ਪਿੰਡ ਵਸਾਇਆ ਹੋਇਆ ਇੱਕ ਰਿਹੈਸ਼ ਕੀਤੀ ਹੋਈ ਉਸ ਇਲਾਕੇ ਦੇ ਵਿੱਚ ਤੇ ਉੱਥੋਂ ਦੇ ਪੰਚ ਸਰਪੰਚਾਂ ਨੇ ਉਦੋਂ ਮਤਾ ਪਾ ਕੇ 6 ਕਨਾਲਾਂ ਜਗ੍ਹਾ ਜਿਹੜੀ ਐਸਸੀ ਸਮਾਜ ਵਾਸਤੇ ਛੱਡੀ ਸੀ ਕਿ ਇਹਦੇ ਵਿੱਚ ਇੱਕ ਗੁਰੂ ਘਰ ਬਣਾਇਆ ਜਾਏਗਾ ਤੇ ਹੋ ਸਕਦਾ ਤੇ ਨਾਲ ਦੇ ਨਾਲ ਜਿਹੜਾ ਵਾ ਉਹ ਐਸਸੀ ਸਮਾਜ ਦਾ ਕੋਈ ਸਕੂਲ ਵੀ ਉੱਥੇ ਖੋਲਿਆ ਜਾਵੇ ਇਸੇ ਸਬੰਧ ਵਿੱਚ ਉਸ ਵੇਲੇ ਬਜ਼ੁਰਗਾਂ ਨੇ ਕੋਈ ਜਾਂ ਪੈਸੇ ਕਾਰਨ ਕਰਕੇ ਜਾਂ ਹੋਰ ਕਿਸੇ ਕਾਰਨ ਕਰਕੇ ਜਿਹੜੀ ਆ ਉਹ ਜ਼ਮੀਨ ਖਾਲੀ ਰੱਖੀ ਸੀ ਤੇ ਕੁਝ ਦਿਨ ਪਹਿਲਾਂ ਐਸੀ ਸਮਾਜ ਦੇ ਨਯੰਗ ਸਿੰਘ ਜਥੇਬੰਦੀਆਂ ਤੇ ਹੋਰ ਵਾਲਮੀਕ ਸਮਾਜ ਦੇ ਵਾਲਮੀਕ ਆਸ਼ਰਮ ਤੋਂ ਨਸ਼ਤਰਨਾਥ ਹੁਣੀ ਜਾਂ ਹੋਰ ਕੋ ਦੋ ਚਾਰ ਬੰਦਿਆਂ ਨੇ ਨਾਲ ਜਾ ਕੇ ਉੱਥੇ ਜਾ ਕੇ ਜਿਹੜਾ ਸੀ ਉਹ ਇੱਕ ਨਿਸ਼ਾਨ ਸਾਹਿਬ ਗੱਡਿਆ ਸੀ ਤੇ ਗੁਰਦੁਆਰਾ ਸਾਹਿਬ ਦੀ ਅਰਬਤਾ ਕਰਨੀ ਸ਼ੁਰੂ ਕਰ ਦਿੱਤੀ ਨਯੰਗ ਸਿੰਘ ਜਥੇਬੰਦੀਆਂ ਦੇ ਕੋਈ ਜਥੇਦਾਰ ਵੀ ਉੱਥੇ ਕੋਈ ਮੌਜੂਦ ਸੀ ਜਿਹੜੇ ਉੱਥੇ ਆਪਣਾ ਇੱਕ ਤੰਬੂ ਟਾਈਪ ਲਗਾ ਕੇ ਬੈਠੇ ਸੀ ਕਿ ਹੌਲੀ-ਹੌਲੀ ਜਿਹੜੀ ਗੁਰਦੁਆਰਾ ਸਾਹਿਬ ਦੀ ਇਸਾਰੀ ਉਦীনਾ ਤੇ ਉਹਦੀ ਰਾਖੀ ਕਰਨ ਵਾਸਤੇ ਪਰ ਪਤਾ ਲੱਗਾ ਕਿ 12 ਤਰੀਕ ਤੇ ਕੁਝ ਕਿਸਾਨ ਜਿੱਥੇ ਬੰਦੀਆਂ ਦੇ ਅਖੋਤੀ ਆਗੂ ਜਿਹੜੇ ਆਪਣੇ ਆਪ ਨੂੰ ਦੱਸਦੇ ਨੇ ਕੋ ਝੰਡੇ ਲੈ ਕੇ ਟਰੈਕਟਰ ਲੈ ਕੇ ਦੇਖੋ ਕਿਸ ਤਰੀਕੇ ਦੇ ਨਾਲ ਨਿਸ਼ਾਨ ਸਾਹਿਬ ਦੇ ਉੱਪਰ ਜੁੱਤੀਆਂ ਲੈ ਕੇ ਚੜੇ ਨੇ ਤੇ ਟਰੈਕਟਰ ਦੇ ਮੰਗਰ ਨਿਸ਼ਾਨ ਸਾਹਿਬ ਨੂੰ ਪਾ ਕੇ ਕਿਸ ਤਰੀਕੇ ਦੇ ਨਾਲ ਉਹਦੀ ਬੇਦਬੀ ਕਰ ਰਹੇ ਆ ਤੇ ਜਕਾਰੇ ਛੱਡ ਰਿਹਾ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦੇ ਲੱਖ ਦੀ ਲਾਣਤਾ ਤੁਹਾਡੇ ਉੱਤੇ ਦੱਲਿਓ ਲੱਖ ਦੀ ਲਾਣਤਾ ਤੁਹਾਡੇ ਉੱਤੇ ਤੁਸੀਂ ਉਹਨਾਂ ਕਿਸਾਨਾਂ ਦਾ ਨਾਮ ਬਦਨਾਮ ਕਰ ਦਿੱਤਾ ਜਿਨ੍ਹਾਂ ਨੇ ਸਿੱਖੀ ਦਾ ਐਸੇ ਝੰਡੇ ਨੂੰ ਬੁਲੰਦ ਕਰਨ ਵਾਸਤੇ ਪਤਾ ਨਹੀਂ ਕਿੰਨੇ ਸਿਰ ਦਿੱਤੇ ਤੁਸੀਂ ਉਸ ਸਮਾਜ ਨੂੰ ਮੈਂ ਕਹਿੰਨਾ ਬਦਨਾਮ ਕਰ ਦਿੱਤਾ ਜਿਸ ਸਮਾਜ ਨੇ ਸਿੱਖੀ ਦੇ ਵਿੱਚ ਬੜਾ ਵੱਡਾ ਯੋਗਦਾਨ ਪਾਇਆ ਤੁਸੀਂ ਉਸ ਕਿਸਾਨ ਕਿਸਾਨ ਨੂੰ ਬਦਨਾਮ ਕਰ ਦਿੱਤਾ ਜਿਹੜਾ ਗਰੀਬ ਦੇ ਵਿੱਚ ਮੂਹ ਦੇ ਵਿੱਚ ਅੰਵਾਲਾ ਪਾਉਂਦਾ ਸਾਰੇ ਕਿਸਾਨ ਮਾੜੇ ਨਹੀਂ ਔਰ ਸਾਰੇ ਚੰਗੇ ਵੀ ਨਹੀਂ ਆ ਮੈਂ ਤੁਹਾਨੂੰ ਪਹਿਲਾਂ ਨਸਲਾਂ ਕੁਝ ਨਸਲਾਂ ਦੇ ਵਿੱਚ ਅਸਲੀ ਵੀ ਹੁੰਦੇ ਆ ਤੇ ਕੁਝ ਇਹੋ ਜਿਹੇ ਗੰਦੇ ਵੀ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਗੰਦੇ ਆਂਡੇ ਕਹਿ ਦਿੰਦੇ ਆ ਨਾ ਇਹ ਉਹ ਗੰਦੇ ਆਂਡੇ ਨੇ ਟੁਕੜੇ ਪਿੱਛੇ ਜ਼ਮੀਨ ਦੇ ਟੁਕੜੇ ਪਿੱਛੇ ਯਾਰ ਤੁਸੀਂ ਆਪਣੇ ਗੁਰੂ ਦਾ ਨਰਾਦਰ ਕਰ ਰਹੇ ਹੋ ਲੱਖ ਦੀ ਲਾਹਣਤਾ ਤੁਹਾਡੇ ਤੇ ਦਾੜੇ ਰੱਖੇ ਆ ਤੁਸੀਂ ਲੰਬੇ ਲੰਬੇ ਪੱਗਾਂ ਰੱਖੀਆਂ ਤੁਸੀਂ ਤੇ ਜੇ ਕੋਈ ਮੇਰੇ ਵਰਗਾ ਗੱਲ ਕਰਦਾ ਸੱਚੀ ਤੇ ਉਹ ਆਰਐਸਐਸ ਦਾ ਬੰਦਾ ਤੇ ਕੰਜਰੋ ਤੁਸੀਂ ਕਿੰਨਾ ਦੇ ਬੰਦੇ ਹੋ ਤੁਸੀਂ ਕਿੰਨਾ ਦੇ ਬੰਦੇ ਹੋ ਗੁਰੂ ਦੇ ਵਿਦਵੀਆਂ ਕਰਕੇ ਸ਼ਰਿਆਮ ਨਿਸ਼ਾਨ ਸਾਹਿਬ ਨੂੰ ਜ਼ਮੀਨ ਤੇ ਸੁੱਟ ਕੇ ਤੇ ਟਰੈਕਟਰ ਮਗਰੋਂ ਦਾ ਤੁਸੀਂ ਵਿਦਵੀ ਕਰ ਰਹੇ ਹੋ ਤੇ ਕੰਜਰੋ ਆਪਣੇ ਆਪ ਨੂੰ ਪੰਥਕ ਖਵਾਉਂਦੇ ਹੋ ਨੱਕ ਡੋਬ ਕੇ ਮਰਜੋ ਦਲਿਓ ਤੁਸੀਂ ਨੱਕ ਡੋਬ ਕੇ ਮਰਜੋ ਤੁਸੀਂ ਕੰਜਰੋ ਸ਼ਰਮ ਕਰੋ ਆਏ ਦਿਨ ਪੰਜਾਬ ਦੇ ਵਿੱਚ ਆਏ ਦਿਨ ਪੰਜਾਬ ਦੇ ਵਿੱਚ ਗਰੀਬਾਂ ਦੇ ਜੁਲਮ ਕਰ ਰਿਆ ਤੇ ਤੁਹਾਡੀ ਨਸਲ ਦੇ ਕਰ ਰਹੇ ਨੇ ਤੁਹਾਡੀ ਨਸਲ ਦੇ ਕਰ ਰਹੇ ਤੇ ਬਦਨਾਮ ਕੌਣ ਹੋ ਰਿਹਾ ਕਿਸਾਨ ਜ਼ਿਮੀਂਦਾਰ ਜੇ ਕੋਈ ਮੇਰੇ ਵਰਗਾ ਗਰੀਬਾਂ ਦੀ ਆਵਾਜ਼ ਚੁੱਕਦਾ ਤੁਸੀਂ ਪਤਾ ਨੂੰ ਕਹਿੰਦੇ ਹੋ ਇਹ ਤੇ ਪਾੜ ਪਾਉਂਦਾ ਇਹ ਤੇ ਗੱਲਾਂ ਹੀ ਸਿਰਫ ਜੱਟਾਂ ਦੇ ਖਿਲਾਫ ਕਰਦਾ ਉਹ ਭਰਾਵਾ ਮੇਰਾ ਤੁਹਾਡੇ ਨਾਲੋਂ ਜ਼ਿਆਦਾ ਰਹਿਣ-ਬਹਿਣ ਹੋਏਗਾ ਜੱਟ ਬਰਾਦਰੀ ਦੇ ਨਾਲ ਕਿਸਾਨਾਂ ਦੇ ਨਾਲ ਪਰ ਉਹ ਤੁਹਾਡੇ ਵਰਗੇ ਦੱਲੇ ਨਹੀਂ ਆ ਤੁਹਾਡੇ ਵਰਗੇ ਮੌਕਾਪ੍ਰਸਤ ਨਹੀਂ ਆ ਤੁਹਾਡੇ ਵਰਗੇ ਜ਼ਮੀਨ ਪਿੱਛੇ ਕਤਲ ਕਰਨ ਵਾਲੇ ਬੰਦੇ ਨਹੀਂ ਆ ਉਹ ਸੂਜਮਾਨ ਨੇ ਔਰ ਗੁਰੂ ਦੇ ਸਿੱਖ ਨੇ ਗੁਰੂ ਦੀ ਗੱਲ ਕਰਦੇ ਆ ਗੁਰੂ ਦੀ ਮਰਿਆਦਾ 'ਚ ਰਹਿੰਦੇ ਆ ਅਸੀਂ ਉਹਨਾਂ ਦੀ ਸੰਗਤ ਕਰਦੇ ਆਂ ਜਿਵੇਂ ਗੁਰਦਾ ਹੁਕਮ ਆ ਸੋ ਸਿੱਖ ਸਖਾ ਬੰਦ ਪੈ ਭਾਈ ਜੇ ਗੁਰਕੇ ਭਾਣੇ ਵਿੱਚ ਆਵੇ ਅਸੀਂ ਬਨੋ ਦੀ ਸੰਗਤ ਕਰਕੇ ਖੁਸ਼ ਹੁੰਨੇ ਆ ਉੱਚ ਨੀਚ ਨੂੰ ਔਰ ਰੱਖਦੇ ਨਹੀਂ ਤੁਸੀਂ ਕੀ ਯਾਰ ਗੁਰੂ ਦੀ ਗੁਰਦਵਾਰਾ ਸਾਹਿਬਾ ਤੇ ਜਗਾ ਬਣਾਈਆਂ ਤੇ ਤੁਸੀਂ ਦੱਲਿਓ ਕਿਦਾਂ ਦੀ ਕਰ ਰਹੇ ਤੁਸੀਂ ਬੇਦਬੀ ਤੁਹਾਡੇ ਵਜ੍ਹਾ ਕਰਕੇ ਕੰਜਰੋ ਤੁਹਾਡੇ ਕਰਕੇ ਹੀ ਅੱਜ ਪੰਜਾਬ ਦਾ ਐਸਸੀ ਵਰਗ ਜਿਹੜਾ ਨਾ ਅੱਧਾ ਸਾਈ ਬਣ ਚਲੇਆ ਪੰਜਾਬ ਦੇ ਵਿੱਚ ਅੱਧਾ ਸਾਈ ਬਣ ਚਲੇਆ ਵਾ ਤੇ ਤੁਹਾਡੇ ਵਰਗੇ ਲਾਲਚੀ ਤੁਹਾਡੇ ਵਰਗੇ ਲਾਲਚੀ ਲੋਕਾਂ ਨੇ ਉਹਨਾਂ ਨੂੰ ਜ਼ਮੀਨਾਂ ਦਿੱਤੀਆਂ ਹੋਈਆਂ ਨੇ ਆਪ ਬਣ ਕੇ ਪੈਸੇ ਦੇ ਲਾਲਚ ਵਿੱਚ ਆਪ ਪਾਸਟਰ ਬਣੇ ਨੇ ਮਿਨਿਸਟਰੀਆਂ ਚਲਾ ਰਹੇ ਆ ਜੀ ਵੱਡੀਆਂ ਵੱਡੀਆਂ ਉਹ ਕੰਜਰੋ ਤੁਸੀਂ ਤੇ ਸਿੱਖੀ ਤੇ ਪੱਕੇ ਨਹੀਂ ਉਤਰਨਾ ਤੇ ਜਿਨ੍ਹਾਂ ਨੂੰ ਗੁਰੂ ਛਾਤੀ ਨਾਲ ਆ ਕੇ ਰੰਗਰੇਟੇ ਗੁਰੂ ਕੇ ਬੇਟੇ ਕਹਿ ਕੇ ਗਿਆ ਵਾ ਜਿਨ੍ਹਾਂ ਨੂੰ ਮਜਬੀ ਦਾ ਖitab ਹੋ ਕੇ ਗਿਆ ਵਾ ਉਹਨਾਂ ਨੂੰ ਤੇ ਆਪਣੇ ਮਜਬ ਵਿੱਚ ਪੱਕੇ ਰਹਿਣ ਦਿਓ ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਕਿ ਇਹਨਾਂ ਦੇ ਉੱਪਰ ਜਿਹੜੀ ਕਨੜੀ ਕਾਰਵਾਈ ਕੀਤੀ ਜਾਵੇ ਇਹ ਜਿਹੜੇ ਕਿਸਾਨ ਜਥੇਬੰਦੀਆਂ ਆਏ ਦਿਨ ਜ਼ੁਲਮ ਕਰਨੀਆਂ ਨੇ ਕਿਸਾਨੀ ਨਾਂ ਦੇ ਉੱਪਰ ਝੰਡੇ ਲੈ ਕੇ ਕਿਸਾਨਾਂ ਨੂੰ ਬਦਨਾਮ ਕਰਨੀਆਂ ਨੇ ਇਹਨਾਂ ਦੇ ਉੱਪਰ ਕੱੜੀ ਜਿਹੜੀ ਆ ਕੋਈ ਨਾ ਕੋਈ ਧਰਾਵਾਂ ਲਾ ਕੇ ਇਹਨਾਂ ਨੂੰ ਡਿਬਲੂਗੜ ਸੁੱਟੋ ਤੇ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਜਿਹੜੇ ਸਮਾਜ ਵਾਸਤੇ ਲੜਦੇ ਆ ਜਿਹੜੇ ਕੌਮ ਵਾਸਤੇ ਲੜਦੇ ਆ ਲੋਕਾਂ ਵਾਸਤੇ ਲੜਦੇ ਆ ਆਪਣੇ ਹੱਕਾਂ ਲਈ ਲੜਦੇ ਆ ਉਹਨਾਂ ਅਸਲੀ ਕਿਸਾਨ ਜਥੇਬੰਦੀਆਂ ਨੂੰ ਵੀ ਕਵਾਂਗਾ ਕਿ ਵੀਰੇ ਤੁਹਾਨੂੰ ਅੱਗੇ ਆਉਣਾ ਪੈਣਾ ਨਹੀਂ ਤੇ ਦਾਗ ਤੁਹਾਡੇ ਮੱਥੇ ਤੇ ਵੀ ਲੱਗਣ ਡਿਆ ਕੋਕੇ ਟੈਗ ਕਿਸਾਨ ਜਥੇਬੰਦੀਆਂ ਦਾ ਰਿਆ ਝੰਡੇ ਉਹਨਾਂ ਨੇ ਕਿਸਾਨ ਜਥੇਬੰਦੀਆਂ ਦੇ ਚੱਕੇ ਨੇ ਇਹ ਨਾ ਹੋਵੇ ਭਾਈ ਸਾਹਿਬ ਜੀ ਕਿ ਜਿੱਦਨ ਮਜ਼ਦੂਰ ਆਪਣੀ ਆਈ ਤੋਂ ਬਾਹਰ ਆ ਗਿਆ ਬਰਦਾਸ਼ਤ ਤੋਂ ਬਾਹਰ ਆ ਗਿਆ ਤਾਂ ਡੰਡੇ ਵੀ ਤੁਹਾਡੇ ਹੋਣੇ ਆ ਤੇ ਝੰਡੇ ਵੀ ਤੁਹਾਡੇ ਹੋਣੇ ਆ ਤੁਹਾਡੇ ਐਸੇ ਗਲਾਂ ਦੇ ਵਿੱਚ ਪਾ ਪਾ ਕੇ ਇਹ ਡੰਡੇ ਤੁਹਾਡੇ ਪਿੱਠ ਦੇ ਮਾਰਨੇ ਨੇ ਤੁਹਾਡਾ ਪਿਛਵਾੜਾ ਲਾਲ ਕਰਨਗੇ ਲੋਗੋਂ ਦੇ ਇਹ ਗੱਲ ਯਾਦ ਰੱਖ ਲਿਓ ਹਰੇਕ ਦੇ ਜ਼ੁਲਮ ਦਾ ਅੰਤ ਹੁੰਦਾ ਹੈ ਤੇ ਤੁਹਾਡੇ ਪਾਪ ਦਾ ਘੜਾ ਹੁਣ ਭਰ ਗਿਆ ਹੈ ਇਹ ਗੱਲ ਮੇਰੀ ਯਾਦ ਰੱਖ ਲਓ ਮੇਰੇ ਭਰਾਓ ਮੁਗਲ ਮੁਗਲਾਂ ਦਾ ਰੂਪ ਤੁਸੀਂ ਧਾਰਨ ਕਰ ਗਏ ਹੋ ਕਦੇ ਮੁਗਲ ਮੰਦਰ ਢਾਉਂਦੇ ਸੀ ਤੇ ਅੱਜ ਤੁਸੀਂ ਗੁਰੂ ਘਰ ਆਪਣੇ ਢਾ ਰਹੇ ਹੋ ਤੁਸੀਂ ਮੁਗਲਾਂ ਨੂੰ ਘਟ ਨਹੀਂ ਹੋ ਆਪਣੇ ਆਪ ਨੂੰ ਕਿਸਾਨ ਖਵਾਉਣਾ ਬੰਦ ਕਰਦੇ ਹੋ ਤੁਸੀਂ ਮੁਗਲ ਖਾਓ ਤੁਸੀਂ ਮੁਗਲਾਂ ਦੀ ਔਲਾਦਾਂ ਤੁਸੀਂ ਸੋ ਪ੍ਰਸ਼ਾਸਨ ਨੂੰ ਬੇਨਤੀ ਇਹ ਕਰਦਾ ਕਿ ਇਹਨਾਂ ਦੇ ਉੱਪਰ ਕਰੜੀ ਜਿਹੜੀ ਆ ਉਹ ਕਾਰਵਾਈ ਕੀਤੀ ਜਾਵੇ ਤੁਸੀਂ ਕਹਿੰਦੇ ਹੋ ਨਾ ਕੀ ਮਤਲਬ ਜਿਹੜਾ ਵਾ ਹੇਟ ਸਪੀਚ ਤੇ ਉੱਪਰ ਪਰਚਾ ਦਿੰਦੇ ਹੋ ਤੇ ਇਹਨਾਂ ਦੇ ਉੱਪਰ ਪਰਚਾ ਦਰਜ ਕਰੋ ਨਾ ਜਿਹੜੇ ਹੇਟ ਕੰਮ ਕਰਦੇ ਆ ਲੋਕਾਂ ਨੂੰ ਦਿਲਾਂ ਨੂੰ ਹੇਟ ਕਰਦੇ ਆ ਸਪੀਚਾਂ ਨੂੰ ਛੱਡੋ ਤੁਸੀਂ ਇਹਨਾਂ ਨੂੰ ਫੜੋ ਕੀ ਕਰੀਏ ਫਿਰ ਸਾਨੂੰ ਬੋਲਣਾ ਪੈਂਦਾ ਹੋ ਯਾਰ ਸਾਨੂੰ ਬੋਲਣਾ ਪੈਂਦਾ ਫਿਰ 16 ਤਰੀਕ ਨੂੰ ਐਸਸੀ ਸਮਾਜ ਦਾ ਬਹੁਤ ਵੱਡਾ ਉੱਥੇ ਇਕੱਠ ਹੋਣ ਜਾ ਰਿਹਾ ਹੈ ਸਾਰੇ ਭੈਣ ਭਰਾ ਵੱਤ ਤੋਂ ਵੱਤ ਪਹੁੰਚੋ ਇਹਦੂ ਵੱਡਾ ਨਿਸ਼ਾਨ ਸਾਹਿਬ ਗੱਡਾਂਗੇ ਗੱਲ ਮੇਰੀ ਯਾਦ ਰੱਖ ਲੈਓ ਤੁਸੀਂ ਜੇ ਹਿੰਮਤ ਹੈਗੀ ਜੇ ਇੱਕ ਪਿਓ ਦੇ ਹੋਗੇ ਤਾਂ ਸਾਹਮਣੇ ਆਇਓ ਪਰ ਦੇਖੀ ਜਾਓ ਜੋ ਹੋਊਗੀ ਪਰ ਇਸ ਤਰੀਕੇ ਦਾ ਬਰਦਾਸ਼ਤ ਬਿਲਕੁਲ ਨਹੀਂ ਕੀਤਾ ਜਾਊਗਾ ਬੱਚਾ ਅਮਰੂਦ ਤੋੜਨ ਜਾਂਦਾ ਤੇ ਯਾਰ ਉਹਨੂੰ ਕੋਟ ਕੋਟ ਅਧਮੋਇਆ ਕੀਤਾ ਜਾਂਦਾ ਜੇ ਕਿਸੇ ਗਰੀਬ ਦੀ ਕੋ ਮੱਝ ਤੁਹਾਡੇ ਝੋਨੇ ਚ ਵੱਢ ਜਾਂਦੀ ਆ ਤੇ ਮੇਰੇ ਭਰਾਓ ਤੁਸੀਂ ਉਹਨਾਂ ਨੂੰ ਮਾਰ ਮਾਰ ਅਧਮੋਇਆ ਕਰ ਦਿੰਦੇ ਹੋ ਆ ਚਾਹ ਲੈਣ ਗਿਆ ਬਾਬੇ ਪਕਾ ਲਿਓ ਗੁਰਦਰਾ ਸਾਹਿਬ ਤੇ ਨੂੰ ਮੁੰਡੇ ਨੂੰ ਵੱਢ ਕੇ ਸੁੱਟਦਾ ਉਹ ਯਾਰ ਕਿਹੜੇ ਰਾਹ ਤੁਰਪੇ ਤੁਸੀਂ ਹੈ ਆਪਣੇ ਆਪ ਸੁੱਖੀ ਦੇ ਵਾਸਤੇ ਘਾਉਂਦੇ ਆ ਉਹ ਤੁਹਾਡੇ ਮੂੰਹੇ ਚ ਅੱਗੇ ਲੱਗਦੇ ਉਹ ਚਾਰੇ ਸ਼ਰਮ ਕਰੋ ਨਾ ਨਕੜੋ ਬਕੇ ਮਰਜੋ ਤੁਸੀਂ ਸੁੱਖੀਰ ਦੇ ਵਿੱਚ ਗੱਲਾਂ ਤੇ ਬਹੁਤ ਨੇ ਇੱਕੋ ਬੇਨਤੀ ਕਰਨਾ ਚਾਹੁੰਦਾ ਮੇਰੇ ਵੀਰੋ ਜਾਗ ਜਾਓ ਜਾਗ ਜਾਓ ਜਾਗ ਜਾਓ ਇਹਨਾਂ ਲੋਕਾਂ ਨੂੰ ਧਾਰਮਿਕ ਰਾਜਨੀਤਿਕ ਧਿਰ ਬਣਾ ਕੇ ਟੱਕਰੋ ਇਹਨਾਂ ਨੂੰ ਇਹਨਾਂ ਦੀ ਨਾਨੀ ਚੇਤੇ ਕਰਾ ਦਿਆਂ ਤੁਹਾਨੂੰ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ ਫਤਿਹ